ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ। ਕਿਸਾਨ ਭਰਾਵੋ, ਜੇ ਝੋਨਾ ਲਾਉਣ ਤੋਂ ਬਾਅਦ ਜਾਂ ਝੋਨਾ ਲਾਉਣ ਤੋਂ ਪਹਿਲਾਂ ਕੱਦੂ ਕਰਨ ਦੇ ਸਮੇਂ ਤੁਸੀਂ ਡੀਏਪੀ ਜਾਂ ਸੁਪਰ ਦੀ ਵਰਤੋਂ ਕੀਤੀ ਸੀ, ਤਾਂ ਝੋਨਾ ਲਾਉਣ ਤੋਂ ਬਾਅਦ ਜੇ ਸੱਤ ਦਿਨਾਂ ਬਾਅਦ ਤੁਸੀਂ ਪਹਿਲੀ ਯੂਰੀਆ ਦੇ ਰਹੇ ਹੋ ਤਾਂ ਉਸ ਟਾਈਮ ਜ਼ਿੰਕ ਦੀ ਵਰਤੋਂ ਨਾ ਕਰੋ। ਬੇਸ਼ੱਕ ਤੁਸੀਂ ਇੱਕੀ ਪਰਸੈਂਟ ਵਾਲੀ ਜ਼ਿੰਕ ਦੀ ਵਰਤੋਂ ਕਰਨੀ ਹੈ, ਬੇਸ਼ੱਕ ਤੁਸੀਂ ਤੇਤੀ ਪਰਸੈਂਟ ਵਾਲੀ ਜ਼ਿੰਕ ਦੀ ਵਰਤੋਂ ਕਰਨੀ ਹੈ। ਤਾਂ ਕਿਸਾਨ ਭਰਾਵੋ, ਜੇ ਤੁਸੀਂ ਡੀਏਪੀ ਜਾਂ ਸੁਪਰ ਦੀ ਵਰਤੋਂ ਪਹਿਲਾਂ ਕਰ ਚੁੱਕੇ ਹੋ ਝੋਨਾ ਲਾਉਣ ਸਮੇਂ, ਤਾਂ ਹੁਣ ਤੁਸੀਂ ਵੀਹ ਦਿਨ ਰੁਕ ਕੇ ਫਿਰ ਜ਼ਿੰਕ ਦੀ ਵਰਤੋਂ ਕਰੋ ਤਾਂ ਕਿ ਤੁਸੀਂ ਦੋਨਾਂ ਹੀ ਖਾਦਾਂ ਦਾ ਪੂਰਾ ਫਾਇਦਾ ਲੈ ਸਕੋ। ਅਤੇ ਜੇ ਕਿਸਾਨ ਭਰਾਵੋ ਤੁਸੀਂ ਪਹਿਲਾਂ ਡੀਏਪੀ ਜਾਂ ਸੁਪਰ ਦੀ ਵਰਤੋਂ ਖੇਤ ਵਿੱਚ ਨਹੀਂ ਕੀਤੀ ਹੋਈ, ਤੁਸੀਂ ਕਣਕ ਦੇ ਬਿਜਾਈ ਸਮੇਂ ਸੱਠ ਤੋਂ ਸੱਤਰ ਕਿਲੋ ਡੀਏਪੀ ਦੀ ਬਿਜਾਂਦ ਕੀਤੀ ਸੀ ਕਣਕ ਦੇ ਨਾਲ, ਤਾਂ ਤੁਹਾਨੂੰ ਝੋਨੇ ਦੇ ਵਿੱਚ ਡੀਏਪੀ ਪਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਜੇ ਤੁਹਾਡੇ ਖੇਤਾਂ ਵਿੱਚ ਪਾਣੀ ਦਾ ਠਹਿਰਾਵ ਦੋ ਤੋਂ ਤਿੰਨ ਦਿਨ ਰਹਿੰਦਾ ਤਾਂ ਤੁਸੀਂ ਡੀਏਪੀ ਦੀ ਵਰਤੋਂ ਝੋਨੇ ਦੇ ਲਾਉਣ ਸਮੇਂ ਨਾ ਕਰੋ। ਤੁਸੀਂ ਪਹਿਲੀ ਯੂਰੀਆ ਦੇਣ ਸਮੇਂ ਜ਼ਿੰਕ, ਲੋਹਾ ਘਾਟ, ਪੋਟਾਸ਼ ਜਾਂ ਸਲਫਰ, ਇਹਨਾਂ ਵਿੱਚੋਂ ਕੋਈ ਵੀ ਤੱਤ ਜੇ ਆਪਣੇ ਖੇਤ ਵਿੱਚ ਵਰਤਣਾ ਚਾਹੁੰਦੇ ਹੋ ਤਾਂ ਤੁਸੀਂ ਵਰਤ ਸਕਦੇ ਹੋ। ਅਤੇ ਕਿਸਾਨ ਭਰਾਵੋ, ਤੁਸੀਂ ਵੀਹ ਤੋਂ ਪੱਚੀ ਕਿਲੋ ਐਮਓਪੀ ਵਾਲੀ ਪੋਟਾਸ਼ ਦੀ ਵਰਤੋਂ ਕਰ ਸਕਦੇ ਹੋ। ਤੁਸੀਂ ਕੱਦੂ ਲਾਉ ਕਰਨ ਤੋਂ ਪਹਿਲਾਂ ਇਹ ਵੀਹ ਤੋਂ ਪੱਚੀ ਕਿਲੋ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੱਟਾ ਦੇ ਸਕਦੇ ਹੋ ਕਿਸਾਨ ਭਰਾਵੋ। ਅਤੇ ਤੁਸੀਂ ਝੋਨਾ ਲਾਉਣ ਤੋਂ ਇੱਕ ਦੋ ਦਿਨ ਬਾਅਦ 'ਚ ਵੀ ਇਹਦੀ ਵਰਤੋਂ ਕਰ ਸਕਦੇ ਹੋ। ਜੇ ਕਿਸਾਨ ਭਰਾਵੋ ਤੁਹਾਡੇ ਝੋਨਾ ਲੱਗੇ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਚੁੱਕੇ ਨੇ ਤੇ ਅਤੇ ਤੁਸੀਂ ਪੋਟਾਸ਼ ਦੀ ਵਰਤੋਂ ਝੋਨਾ ਲਾਉਣ ਸਮੇਂ ਨਹੀਂ ਕੀਤੀ ਸੀ, ਤਾਂ ਜਦੋਂ ਤੁਸੀਂ ਖਾਦਾਂ ਦੀ ਪੂਰਤੀ ਚਾਲੀ ਦਿਨਾਂ ਦੇ ਅੰਦਰ ਕਰ ਦਿੱਤੀ, ਤਾਂ ਤੁਸੀਂ ਪੰਤਾਲੀ ਦਿਨਾਂ ਦੀ ਜਦੋਂ ਤੁਹਾਡੀ ਝੋਨੇ ਦੀ ਫਸਲ ਹੋ ਗਈ ਤਾਂ ਉਸ ਟਾਈਮ ਤੁਸੀਂ ਪੋਟਾਸ਼ ਦੀ ਵਰਤੋਂ ਕਰ ਲਿਓ, ਕਿਉਂਕਿ ਜਦੋਂ ਤੁਸੀਂ ਪੋਟਾਸ਼ ਦੀ ਵਰਤੋਂ ਆਪਣੇ ਝੋਨੇ ਦੀ ਫਸਲ ਵਿੱਚੋਂ ਕਰਦੇ ਹੋ ਤਾਂ ਇਹਦੇ ਨਾਲ ਝੋਨੇ ਦੇ ਦਾਣਿਆਂ ਦਾ ਵਜ਼ਨ ਵੱਧਦਾ ਅਤੇ ਆਪਾਂ ਨੂੰ ਝਾੜ ਵਿੱਚ ਚੰਗਾ ਫਾਇਦਾ ਮਿਲਦਾ ਹੈ। ਅਤੇ ਕਿਸਾਨ ਭਰਾਵੋ, ਹੁਣ ਬਾਰਿਸ਼ ਹੋਣੀ ਸਟਾਰਟ ਹੋ ਗਈ ਹੈ। ਜੇ ਐਦਾਂ ਹੀ ਬਾਰਿਸ਼ ਪੈਂਦੀ ਰਹੀ ਤਾਂ ਤੁਸੀਂ ਅੱਸੀ ਪਰਸੈਂਟ ਵਾਲੀ ਸਲਫਰ, ਤਿੰਨ ਤੋਂ ਚਾਰ ਕਿਲੋ ਸਲਫਰ ਪ੍ਰਤੀ ਏਕੜ ਦੇ ਹਿਸਾਬ ਨਾਲ ਝੋਨੇ ਦੀ ਫਸਲ ਵਿੱਚ ਵਰਤੋ, ਕਿਉਂਕਿ ਸਲਫਰ ਤੱਤ ਕਿਸਾਨ ਭਰਾਵੋ ਆਪਣੇ ਖੇਤ ਦਾ ਪੀਐਚ ਲੈਵਲ ਸੈੱਟ ਕਰਦਾ ਅਤੇ ਬੂਟੇ ਨੂੰ ਨਵੀਆਂ ਜੜ੍ਹਾਂ ਬਣਾਉਣ ਵਿੱਚ ਮਦਦ ਕਰਦਾ, ਜਿਹਦੇ ਨਾਲ ਬੂਟਾ ਆਪਣਾ ਤੰਦਰੁਸਤ ਰਹਿੰਦਾ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।